ਤੇ ਇਹਨੇ ਮੈਨੂੰ ਇਦਾਂ ਹੀ ਕਿਹਾ ਵੀ, ਕਹਿੰਦਾ ਚੱਲ ਰਿਲੇਸ਼ਨਸ਼ਿਪ 'ਚ ਆ ਜਾਂਦੇ ਆ, ਤੇ ਮੈਂ ਇਹਦੇ ਨਾਲ ਰਿਲੇਸ਼ਨਸ਼ਿਪ 'ਚ ਆ ਗਈ। ਅਸੀਂ ਮਿਲਦੇ ਵੀ ਹੁੰਦੇ ਸੀਗੇ, ਸਭ ਕੁਝ ਸੀਗਾ।
ਕਿੱਦਾਂ ਬਰੈਂਪਟਨ ਵਾਲਿਓ, ਕੀ ਚਾਹੀਦਾ?
ਫੁੱਦੀ ਚਾਹੀਦੀ, ਫੁੱਦੀ, ਫੁੱਦੀ ਲੈ ਕੇ ਜਾਓ, ਭੈਣ ਨੂੰ ਲੁੱਲ ਲੈ ਲਿਓ ਫੁੱਦੀ।
ਕਿੱਦਾਂ ਜੀ ਮਿੱਤਰੋ ਸਾਰੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ, ਜੈ ਮਾਤਾ ਦੀ, ਜੈ ਯਸੂ ਦੀ, ਸਾਰਿਆਂ ਨੂੰ ਜੈ ਰਾਮ ਰਾਮ।
आइए देखते हैं। ये।
ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਮਿਲਾਨ ਜਾ ਰਿਹਾ ਕੁਝ ਇਹੋ ਜਿਹੇ ਅਨ- ਅਦਭੁਤ, ਅਦਭੁਤ ਤੋਂ ਵੀ ਅਦਭੁਤ, ਬਹੁਤ ਉੱਤੇ ਦੇ, ਇੱਕ ਘੂਸਾ ਸ਼ਬਦ ਤਾਂ ਇੱਥੇ ਰਹਿ ਗਿਆ ਐਨ ਥੱਲੇ। ਇਹ ਤਾਂ ਬਹੁਤ ਦੱਲੇ ਲੈਵਲ ਦੇ ਬੰਦੇ ਆ, ਜਿਹੜੇ ਭੈਣ ਚੋਦ ਗੱਡੀਆਂ ਦੀ ਤਾਂ ਦੱਲਾਗਿਰੀ ਕਰਦੇ ਹੀ ਕਰਦੇ, ਨਾਲ ਕੁੜੀਆਂ ਦੀ ਵੀ ਦੱਲਾਗਿਰੀ ਕਰਦੇ ਆ।
कितना पारिवारिक माहौल है ना।
ਤੇ ਕੁੜੀਆਂ ਦੀ ਦੱਲਾਗਿਰੀ ਕਰਦੇ। ਬਾਈ ਜੀ ਦੀ ਆਟੋਜ਼ ਦੀ ਮੈਂ ਗੱਲ ਕਰ ਰਿਹਾ, ਜਿਹਦੇ ਵਿੱਚ ਮਨੀ ਆ ਜਾਂਦਾ ਆ ਤੇ ਉਹਦਾ ਭਰਾ ਮਾਰਸ਼ਲ ਆਟੋ, ਪਤਾ ਨਹੀਂ ਕਿਹੜੀ ਦਾ ਆ, ਜੀਵਨ, ਜੀਵਨ ਜੀ ਆ ਜਾਂਦੇ ਨੇ। ਤੇ ਚਲੋ ਅੱਜ ਆਪਾਂ ਚਾਲੂ ਕਰਦੇ ਆ। ਤੇ ਸਭ ਤੋਂ ਵੱਡੀ ਗੱਲ, ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਸਬਸਕ੍ਰਾਈਬ ਕਰ ਦਿਓ। ਤੇ ਇਹ ਲਈ ਵੀਡੀਓ 'ਚ ਗਾਲਾਂ ਭਰਪੂਰ ਹੋਣ ਵਾਲੀਆਂ, ਤੁਸੀਂ ਸੁਣ ਲਈ ਰਹੀਆਂ ਹੋਣੀਆਂ। ਤੇ ਪਲੀਜ਼ ਨਿਆਣੇ ਇਸ ਵੀਡੀਓ ਨੂੰ ਦੇਖਣ ਦੇ ਆ ਤੇ ਏਅਰਫੋਨ ਲਾ ਲਓ, ਦੇਖਣੀ ਕਿਉਂ ਨਹੀਂ, ਮੇਰਾ ਵਿਊ ਹੀ ਮਰਨਾ ਆ। ਏਅਰਫੋਨ ਲਾ ਲਓ ਮੇਰੇ ਭਰਾ। ਚਲੋ ਕਰਦੇ ਆ ਚਾਲੂ। ਤੋਂ ਪਹਿਲਾਂ ਦੇਖਣਗੇ ਜੀਵਨ ਦੀ ਤੇ ਉਹਦੀ ਅਹ, ਜੀਵਨ ਦੀ ਕਿਹੜੀ ਐਕਸ ਆ, ਉਹਨ- ਉਹਦੀ ਰਿਕਾਰਡਿੰਗ। ਜੀਵਨ ਦਾ ਵਿਆਹ ਹੋ ਗਿਆ, ਤੁਹਾਨੂੰ ਨਾ ਪਤਾ ਹੋਵੇ ਤੇ। ਅਹ, ਜੀਵਨ ਕਿਹੜਾ ਉਹਦਾ ਮਨੀ ਦਾ ਬਾਈ ਆ, ਨਿੱਕਾ, ਨਿੱਕਾ ਕਿ ਵੱਡਾ ਮੈਨੂੰ ਨਹੀਂ ਪਤਾ, ਮੈਂ ਇੰਨੀ ਰਿਸਰਚ ਨਹੀਂ ਕੀਤੀ, ਮੇਰੇ ਕੋਲ ਇੰਨਾ ਟਾਈਮ ਨਹੀਂ ਫੁੱਦੂਆਂ ਦੇ ਵੇਸਟ ਕਰਨ ਨੂੰ, ਪਰ ਮੈਂ ਬਾਕੀ ਰਿਸਰਚ ਪੂਰੀ ਕੀਤੀ ਐ ਇਹਨਾਂ ਢੂਆ ਕਿੱਦਾਂ ਮਾਰਨਾ। ਚਲੋ
अच्छा बात नहीं है।
ਆਪ ਕਰਦੇ ਆ ਚਾਲੂ।
ਸੇਲਸ ਵਾਲਾ ਜਿਹੜਾ ਜੀਵਨ ਆ, ਜੀਵਨ ਸਿੱਧੂ, ਉਹਦੇ ਬਾਰੇ ਕੁਝ ਦੱਸਣਾ ਸੀਗਾ ਵੀ ਇੱਦਾਂ ਕੁਝ ਸਾਲ ਕੁ ਪਹਿਲਾਂ ਮੈਨੂੰ ਨਾ ਇਹਨੇ ਨਾ ਸਨੈਪਚੈਟ ਤੇ ਐਡ ਕੀਤਾ ਸੀਗਾ, ਕਿਉਂਕਿ ਮੈਂ ਉਹ ਪਬਲਿਕ ਸਟੋਰੀਜ਼ ਪਾਉਂਦੀ ਹੁੰਦੀ ਸੀਗੀ ਤੇ ਇਹਨੇ ਮੈਨੂੰ ਐਡ ਕਰ ਲਿਆ।
ਸਨੈਪਚੈਟ ਤੇ ਐਡ ਕੀਤਾ ਸੀ, ਉਹਦਾ ਪਤਾ ਆ, ਤੇ ਇਹ ਨਹੀਂ ਦੇਖਦੀ ਤੂੰ ਪਬਲਿਕ ਸਟੋਰੀਜ਼ ਪਾਉਂਦੀ ਸੀ। ਤੇ ਪਬਲਿਕ ਸਟੋਰੀਆਂ ਤੁਹਾਨੂੰ ਪਤਾ ਬਰੈਂਪਟਨ ਵਾਲੀਆਂ ਕੁੜੀਆਂ ਕਿਹੋ ਜਿਹੀਆਂ ਪਾਉਂਦੀਆਂ, ਸੋਹਣੀਆਂ ਸੋਹਣੀਆਂ ਸਿਰਾ ਸਿਰਾ ਸਟੋਰੀਆਂ ਪਾਉਂਦੀਆਂ। ਸਾਰੀਆਂ ਨਹੀਂ ਕਹਿ ਸਕਦਾ, ਕਿਹੜੀਆਂ ਗੰਦੀਆਂ ਉਹਨਾਂ ਦੀ ਗੱਲ ਕਰਨਾ ਮੈਂ।
ਚਲੋ ਮੈਂ ਵੀ ਇਹਨੂੰ ਐਡ ਕਰ ਲਿੱਤਾ ਬੈਕ। ਤੇ ਸਾਡੀ ਨਾਰਮਲ ਗੱਲ ਹੁੰਦੀ ਸੀਗੀ ਪਹਿਲਾਂ, ਤੇ ਥੋੜਾ ਥੋੜਾ ਟਾਈਮ ਪਹਿਲਾਂ ਗੱਲ ਹੋਈ। ਮੈਂ ਵੀ ਉਦੋਂ ਨਵੀਂ ਨਵੀਂ ਸਟੂਡੈਂਟ ਆਈ ਹੋਈ ਸੀਗੀ, ਤੇ ਇਹ ਨਾਰਮਲ ਸਾਡੀ ਜਿੱਦਾਂ ਫਰੈਂਡਸ ਵਿੱਚ ਗੱਲ ਨਹੀਂ ਹੁੰਦੀ ਸਾਡੀ, ਇੱਦਾਂ ਇੱਦਾਂ ਮੇਰੀ ਇਹਦੇ ਨਾਲ ਗੱਲ ਹੁੰਦੀ ਹੁੰਦੀ ਸੀਗੀ। ਤੇ ਇਹਨੇ ਮੈਨੂੰ ਇਦਾਂ ਹੀ ਕਿਹਾ ਵੀ, ਕਹਿੰਦਾ ਚੱਲ ਰਿਲੇਸ਼ਨਸ਼ਿਪ 'ਚ ਆ ਜਾਂਦੇ ਆ, ਤੇ ਮੈਂ ਇਹਦੇ ਨਾਲ ਰਿਲੇਸ਼ਨਸ਼ਿਪ 'ਚ ਆ ਗਈ ਵੀ ਚੱਲ ਮੈਂ ਵੀ ਹਨਾ ਨਵੀਂ ਸੀਗੀ, ਮੈਨੂੰ ਕਿੱਦਾਂ ਇੱਥੇ ਹਿਸਾਬ ਕਿਤਾਬ ਪਤਾ ਜਾਂ ਇਸ ਲੱਗਦਾ, ਮੇਰੇ ਕੋਲ ਕੋਈ ਜੋਬ ਵਗੈਰਾ ਵੀ ਨਹੀਂ ਸੀ ਹੈਗੀ। ਤੇ ਇਹਨੇ ਮੈਨੂੰ ਕਿਹਾ ਵੀ ਮੈਂ ਚੱਲ ਤੇਰੀ ਹੈਲਪ ਕਰ ਦੂੰਗਾ ਜਿੱਥੇ ਕਿਤੇ ਵੀ ਤੈਨੂੰ ਲੋੜ ਹੋਊਗੀ। ਤੇ ਮੈਨੂੰ ਇਹ ਸੀਗਾ ਵੀ ਚੱਲ ਹਨਾ ਫੀਸਾਂ ਵੀ ਤਾਰਨੀਆਂ ਨੇ, ਕੰਮ ਵੀ।
ਆ ਦੇਖ ਲਓ ਜੀ, ਸਭ ਤੋਂ ਵੱਡੀ ਗੱਲ ਕੁੜੀ ਦੀ, ਕਿੰਨੀ ਸਿਆਣੀ ਕੁੜੀ ਆ ਜਿਹੜੀ ਲੋਕਾਂ ਨਾਲ ਰਿਲੇਸ਼ਨਸ਼ਿਪ 'ਚ ਆਂਦੀ ਕਿਸ ਮਾਮਲੇ ਤੇ ਕਿ ਇਹ ਬੰਦਾ ਮੇਰੀਆਂ ਫੀਸਾਂ ਤਾਰ ਦੂਗਾ ਕਾਲਜ ਦੀਆਂ। ਭੈਣ ਚੋਦ ਮੁੰਡਿਆਂ ਨੂੰ ਗੋਲਡ ਡਿਗਰ ਕਹਿੰਦੇ ਆ, ਇਹ ਤਾਂ ਕੁੜੀ ਸਾਲੀ ਵੱਡੀ ਗੋਲਡ ਡਿਗਰ ਨਿਕਲੀ, ਦੱਲੀ।
ਤੇ ਇਹ ਤੁਸੀਂ ਦੇਖ ਸਕਦੇ ਹੋ ਇਹਦੀਆਂ ਸਟੇਟਮੈਂਟਾਂ, ਮੈਂ ਨਹੀਂ ਆ ਤੁਹਾਡੇ ਸਾਹਮਣੇ ਜੀਵਨ ਦੀ ਐਕਸ ਆ। ਉਹਨੂੰ ਯਾਰ ਬਦਨਾਮ ਕਰਨਾ, ਚਲੋ ਉਹ ਲੁੱਚਾ ਹਨਾ ਜੀਵਨ, ਤੇ ਭੈਣ ਚੋਦੋ ਜਦ ਜੀਵਨ ਵਿਆਹਿਆ ਵਰਿਆ, ਤੈਨੂੰ ਪਤਾ ਨਹੀਂ ਗਸਤੀ ਹੈ ਕਿ ਉਹਦਾ ਵਿਆਹ ਹੋਇਆ ਵਾ, ਤੂੰ ਕਿਸੇ ਹੋਰ ਨਾਲ ਉਹ ਹੈਗਾ ਪਹਿਲਾਂ ਉਹਦੀ ਗੱਲ, ਤੂੰ ਕਿਉਂ ਉਹਦੇ ਨਾਲ ਦੁਬਾਰਾ ਤੋਂ ਭੈਣ ਚੋਦ ਕੀਤਾ? ਸ਼ਰਮ ਕਰ ਭੈਣ ਚੋਦੋ। ਚਲੋ ਅੱਗੇ ਕਰਦੇ ਹਾਂ।
ਆਉਂਦੀ ਆ। ਤੇ ਇਹਨੇ ਜਦੋਂ ਮੇਰੀ ਹੈਲਪ ਕੀਤੀ, ਸਾਰੇ ਕਾਹੇ 'ਚ ਹੈਲਪ ਕੀਤੀ, ਮੈਂ ਇਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ, ਮਤਲਬ ਵੀ ਹਨਾ ਵਧੀਆ ਰਿਲੇਸ਼ਨਸ਼ਿਪ ਸੀਗਾ ਸਾਡਾ, ਅਸੀਂ ਮਿਲਦੇ ਵੀ ਹੁੰਦੇ ਸੀਗੇ, ਸਭ ਕੁਝ ਸੀਗਾ। ਤੇ ਫਿਰ ਨਾ ਇਦਾਂ ਹੀ ਹੋਇਆ ਵੀ ਇਹ ਬਾਅਦ ਚ ਨਾ ਖਰਾਬੀ ਕਰਨ ਲੱਗ ਪਿਆ। ਇਹਨੇ ਮੇਰੀਆਂ ਵੀਡੀਓਜ਼ ਵਗੈਰਾ ਵੀ ਉਦੋਂ ਬਣਾਈਆਂ ਤੇ ਬਸ ਮੈਨੂੰ ਤੇ ਇਹ ਸੀਗਾ ਵੀ ਚੱਲ ਮੇਰੀਆਂ ਫੀਸ ਤਾਰੀ ਜਾਂਦਾ ਸੀਗਾ ਤੇ ਇਹਨੇ ਮੇਰੀਆਂ ਵੀਡੀਓਜ਼ ਵਗੈਰਾ ਸਭ ਕੁਝ ਬਣਾਈਆਂ, ਫੋਟੋਜ਼ ਵੀ ਸੀਗੀਆਂ। ਤੇ ਥੋੜੇ ਟਾਈਮ ਬਾਅਦ ਮੇਰੇ 'ਚ ਤੇ ਇਹਦੇ 'ਚ ਥੋੜੀ ਜਿਹੀ ਅਣਬਣ ਹੋ ਗਈ ਕਿਸੇ ਗੱਲ ਕਰਕੇ, ਕਿਉਂਕਿ ਚਲੋ ਮੈਂ ਨਵੀਂ ਸੀਗੀ, ਮੈਂ ਇਹਦੇ ਨਾਲ ਸੀਰੀਅਸ ਸੀਗੀ। ਤੇ ਹਾਂਜੀ, ਤੇ ਮੈਨੂੰ ਨੀ ਪਤਾ, ਮੈਨੂੰ ਨਾ ਏਦਾਂ ਵੀ ਇਹਨੇ ਮੈਨੂੰ ਏਦਾਂ ਹੋਇਆ ਵੀ ਮੈਨੂੰ
ਚੀਟ ਤਾਂ ਬੀਬੀ ਉਹਨੇ ਕਰਨੀ ਸੀ ਪਹਿਲਾਂ ਹੀ, ਕਿਹੜਾ ਹਰਾਮ ਦਾ ਆ ਕਿ ਇਹਦੀ ਘਰ ਵਾਲੀ ਹੈਗੀ ਆਲਰੇਡੀ ਤੇ ਉਹ ਤੇਰੇ ਨਾਲ ਫੇਰ ਰਿਲੇਸ਼ਨ ਚ ਆਉਂਦੇ, ਤੇ ਤੂੰ ਉਹਦੇ ਨਾਲ ਅੱਗੋਂ ਰਿਲੇਸ਼ਨ ਚ ਆਉਂਦੀ, ਤੇ ਤੂੰ ਉਹ ਤੋਂ ਜ਼ਿਆਦਾ ਹਰਾਮ ਦੀ ਆ, ਠੀਕ ਆ।
ਮੈਂ ਤੇਰੀਆਂ ਵੀਡੀਓ ਵਾਇਰਲ ਕਰ ਦੇਣੀਆਂ, ਤੇਰੀਆਂ ਏਦਾਂ ਕਰ ਦੇਣਾ, ਤੇਰੇ ਘਰੇ।
ਹਵਸ ਦੇਖਦੇ ਪਏ ਜੀਵਨ ਭਾਈ ਦੀ, ਜੀਵਨ ਭਾਈ ਬਲੈਕਮੇਲ ਕਰਨ ਦੇ ਸੀ ਮਿਲਣ ਲਈ। ਜੀਵਨ ਭਾਈ ਇੰਨੀ ਪਸੰਦ ਸੀ ਤੇ ਉਦਾਂ ਸੱਦ ਲੈਨੇ, ਇਹ ਕੀ ਬਲੈਕਮੇਲ ਕਰਨ ਦਾ ਕੀ ਕੀ ਦੇਣੀ ਕਿ ਥਾਣੇ ਜਾਣਾ? ਸਿੱਧੀ ਗੱਲ ਭੈਣ ਚੋਦ।
इनके हाथ में सोने का लोटा दिया ना, फिर भी इन्होंने सिर्फ भीख ही मांगना है।
ਮੂੰਹ ਤੇ ਹੀ ਮਾਰਤੀ ਤੁਸੀਂ ਤਾਂ, ਦੇਣੀ ਕਿ ਥਾਣੇ ਜਾਣਾ, ਸਿੱਧੀ ਗੱਲ ਤਾਂ ਇਹੀ ਹੋਈ। ਉਹੀ ਗੱਲ ਹੋ ਗਈ, ਆਪਣਾ ਕੰਮ ਕੀਤਾ ਭੈਣ ਮਰਾਵੇ ਜੀਤਾ। ਗਲਤ ਬੀਬੀ ਤੂੰ ਹੀ ਆ, ਗਲਤ ਉਹ ਵੀ ਆ ਹਰ ਥਾਂ ਤੇ, ਠੀਕ ਆ। ਇਹ ਕਿਹੜੀ ਰਿਲੇਸ਼ਨਸ਼ਿਪ ਸ਼ਬਦ ਨੂੰ ਤੁਸੀਂ ਰੰਡੀ ਰੋਣਾ ਬਣਾਇਆ ਪਿਆ ਨਾ, ਇਹਨੂੰ ਜੋ ਤੁਸੀਂ ਕਰਨ ਦੇ ਉਹਨੂੰ ਗਸਤੀ ਪੁਣਾ ਕਹਿੰਦੇ ਆ। ਇਹਦੀ ਹੁਣ ਮੈਂ ਓਨਲੀ ਬਰੈਂਪਟਨ ਵਾਲੇ ਲਈ ਆ ਫੋਟੋ ਇੱਥੇ ਦਿਖਦੀ ਪਈ ਫੁੱਦੂ ਦੀ। ਇਹ ਲਾ ਓਨਲੀ ਬਰੈਂਪਟਨ ਵਾਲਾ ਨਾ ਜਿਹੜਾ ਇੰਨਾ ਕੂਸਾ ਬੰਦਾ ਨਾ, ਇਹ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਾਂ, ਇੰਨਾ ਕੂਸਾ ਬੰਦਾ ਸਾਲਿਆ, ਤੂੰ ਆਪਣੀ ਗੱਲ ਤੇ ਤਾਂ ਰਹਿ, ਠੀਕ ਹੈ। ਇਹ ਪਹਿਲਾਂ ਕਹਿੰਦੇ ਹੈਗਾ ਜੀ ਓਨਲੀ ਬਰੈਂਪਟਨ ਵਾਲਾ ਬਾਈ ਜੀ ਦੀ ਬੇਇੱਜ਼ਤੀ ਕਰਦੇ ਹੋਏ, ਕਿਉਂਕਿ ਬਾਈ ਜੀ ਨੇ ਇੱਕ ਵੀਡੀਓ ਪਾਈ ਸੀ, ਮੈਂ ਨਹੀਂ ਉਹ ਪਲੇ ਕਰੂੰਗਾ ਯਾਰ, ਕਿਉਂ ਤੁਹਾਡਾ ਟਾਈਮ ਬਰਬਾਦ ਕਰਨਾ ਮੈਂ, ਤੁਸੀਂ ਇਨਫੋਰਮੇਸ਼ਨ ਲੈਣਾ ਲਓ ਤੇ ਜਾਓ, ਠੀਕ ਆ, ਸਬਸਕ੍ਰਾਈਬ ਕਰ ਲਿਓ। ਤੇ ਕੀ ਕਹਿੰਦੇ, ਇਹਨੇ ਓਨਲੀ ਬਰੈਂਪਟਨ ਵਾਲੇ ਨੇ ਉਹਦੀ ਪਾਈ ਸੀ ਵੀਡੀਓ, ਕਿਹੜੀ ਉਹਨੇ ਪਾਈ ਸੀ ਕਿ ਮੈਂ ਕੁੜੀਆਂ ਲਈ ਸਟੈਂਡ ਲੈਂਦੇ ਆ। ਮੈਨੂੰ ਨਹੀਂ ਪਤਾ ਇਹਨਾਂ ਦਾ ਕੀ ਚੱਕਰ ਆ, ਠੀਕ ਆ, ਮੈਂ ਇਸ ਤੋਂ ਬਾਹਰ ਆ, ਮੈਂ ਬਸ ਆਪਣੇ ਰਿਵਿਊ ਦਿੰਦੇ ਆ ਇੱਥੇ ਆ ਕੇ। ਤੇ ਜੇਕਰ ਤੇਰੀ ਬੁੰਡ ਤੇ ਮਿਰਚਾਂ ਕਿਸੇ ਦੇ ਵੀ ਲੱਗਦੀਆਂ ਆ ਤੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰੋ, ਜੋ ਵੀ ਤੰਗੀ ਆ ਆਪਾਂ ਬੈਠ ਕੇ ਨਿਪਟਾ ਲਾਂਗੇ, ਨਹੀਂ ਬੈਠ ਕੇ ਨਿਬੜੂਗੀ ਤੇ ਆਪਾਂ ਗੱਲ ਆ। ਇਹ ਭੈਣ ਚੋਦ ਨੇ ਓਨਲੀ ਬਰੈਂਪਟਨ ਵਾਲੇ ਨੇ ਪਤਾ ਕੀ ਕੀਤਾ, ਮੈਂ ਤੁਹਾਨੂੰ ਦੱਸਾਂ, ਇਹਨੇ ਭੈਣ ਦੇ ਲੋੜੇ ਨੇ ਇੰਨਾ ਗੰਦੀ ਦਾ ਬੱਚਾ ਨਾ, ਇਹਨੇ ਸਟੋਰੀ ਪਾਈ ਸੀ, ਆ ਦੇਖ ਸਕਦੇ ਆ, ਕੁੜੀ ਦੀ ਰਿਸਪੈਕਟ ਬਾਰੇ। ਫੇਰ ਭੈਣ ਚੋਦ ਨੇ ਉਹਦੀ ਕਿਹੜੀ ਕਲਿੰਟਨ ਤੇ ਉਹ ਕਿਹੜੀ ਨੈਂਸੀ ਕਰਕੇ ਕੁੜੀ ਨਾ, ਉਹਦੀ ਸਾਲੇ ਨੇ ਪਤਾ ਕੀ ਕੀਤਾ ਆ, ਕਲਿੰਟਨ ਤੇ ਨੈਂਸੀ ਦੀ ਉਹਦੀ ਇਦਾਂ ਕਰਕੇ ਵੀਡੀਓ ਪਾਈ ਕਿ ਉਹਦੇ ਪਿੱਛੇ ਗਾਲਾਂ ਕੱਢਦਾ ਪਿਆ ਉਹ, ਦੇਖ ਸਕਦੇ ਆ।
ਤੇ ਜਿੱਦਾਂ ਕਿ ਤੁਸੀਂ ਵੀਡੀਓ ਦੇਖੀ, ਇਹ ਵੀਡੀਓ ਦੇ ਵਿੱਚ ਉਹ ਉਹਨੂੰ ਗਾਲਾਂ ਕੱਢਣ ਦੇ, ਉਹ ਭੈਣ ਚੋਦਾ ਉਹ ਕਿਸੇ ਦੀ ਧੀ ਭੈਣ ਨਹੀਂ। ਤੇ ਮੈਂ ਇਹਨੂੰ ਕਮੈਂਟ ਕੀਤਾ ਸੀ ਤੇ ਕਮੈਂਟ ਦੇ ਥੱਲੇ ਇਹਨੇ ਲਿਖਿਆ ਸੀ ਉਹ ਗਸਤੀਆਂ ਆ, ਠੀਕ ਆ। ਉਹਦਾ ਕਮੈਂਟ ਇਹਨੇ ਮੇਰਾ ਡਿਲੀਟ ਕਰਤਾ, ਸੋਰੀ ਮੈਂ ਨਹੀਂ ਦਿਖਾ ਸਕਦਾ। ਮੈਨੂੰ ਬਹੁਤ ਸਪੋਰਟ ਮਿਲ ਰਿਹਾ ਸੀ ਉਸ ਕਮੈਂਟ ਤੇ ਵੀਰ ਭਰਾਵਾਂ ਦਾ ਕਿ ਮੈਂ ਇਹ ਲਿਖਿਆ ਸੀ ਕਿ ਭੈਣ ਚੋਦਾ ਉਹ ਕਿਸੇ ਦੀਆਂ ਧੀ ਭੈਣਾਂ ਨਹੀਂ ਹਨਾ, ਤੂੰ ਉਹਨਾਂ ਦੀ ਬੇਇੱਜ਼ਤੀ ਕਰਨ ਆ, ਉਹਨਾਂ ਨੂੰ ਕ੍ਰਿਟੀਸਾਈਜ਼ ਕਰਨ ਆ, ਬਹੁਤ ਗਲਤ ਗੱਲ ਆ ਵੀਰ ਜੀ। ਮੈਂ ਤੁਹਾਡੀ ਇਸ ਗੱਲ ਦੇ ਬਹੁਤ ਵਿਰੁੱਧ ਆ, ਠੀਕ ਆ। ਤੇ ਕੀ ਕਹਿੰਦੇ, ਮੈਂ ਤੁਹਾਨੂੰ ਇਹ ਕਹੂੰਗਾ ਕਿ ਜੇਕਰ ਤੁਸੀਂ ਕਹਿੰਦੇ ਤੁਸੀਂ ਕੁੜੀਆਂ ਦੀ ਰਿਸਪੈਕਟ ਕਰਦੇ ਆ, ਠੀਕ ਆ, ਤੂੰ ਇੱਕ ਬੰਨੇ ਉਹਨੂੰ ਡੀਫੇਮ ਕਰਨ ਆ ਕਿ ਕੁੜੀਆਂ ਨੂੰ ਰਿਸਪੈਕਟ ਨਹੀਂ ਕਰਦਾ, ਤੂੰ ਮਾਂ ਚੁਦਾਉਂਦੇ ਆ ਆਪਣੀ ਉਹਨਾਂ ਦੀ ਵੀਡੀਓ ਲਾ ਕੇ, ਠੀਕ ਆ। ਇਨੀ ਚੀਜ਼ ਦਾ ਧਿਆਨ ਰੱਖੋ, ਠੀਕ ਆ, ਪਲੀਜ਼। ਜੇਕਰ ਕਿਸੇ ਨੂੰ ਪ੍ਰੂਫ ਚਾਹੀਦਾ, ਮੈਂ ਪ੍ਰੂਫ ਸ਼ੋਅ ਕੀਤੇ ਆ, ਸਾਈਡ ਤੇ ਤੁਹਾਡੇ ਚੱਲ ਰਹੇ ਹੋਊਗੇ। ਮੈਨੂੰ ਸੌ ਦੋ ਸੌ ਵਿਊ ਆਇਆ ਸਟੋਰੀ ਤੇ ਭੈਣ ਚੋਦ ਪਹਿਲੀ ਵਾਰੀ, ਕਿਉਂਕਿ ਮੈਂ ਸਟੈਂਡ ਦਿੱਤਾ ਸੀ ਤੇ ਇਹਨੇ ਕੂਸੇ ਨੇ ਆਪ ਵੀ ਦੇਖੀ ਮੇਰੀ ਸਟੋਰੀ। ਭੈਣ ਦੇ ਲੋੜਿਆ ਤੂੰ ਦੇਖੀ ਸੀ, ਮੰਨ ਭਾਵੇਂ ਨਾ ਮੰਨ। ਚਲੋ ਆਪਾਂ ਹੁਣ ਗੱਲ ਕਰਦੇ ਆਂ ਮਣੀ ਬਾਰੇ, ਆਪਣੇ ਮਣੀ ਵੀਰ ਜੀ।
ਆਪਣੀ ਭੈਣ ਚੋਦ ਨੂੰ, ਦੱਲੇ ਨੂੰ ਚੈਲੰਜ ਕਰਦਾ ਹੁਣ ਇਸ ਟਾਈਮ ਇੱਥੇ ਬੈਠਾ। ਇਹਨੂੰ ਕਹ ਗੁਰਦੁਆਰਾ ਸਾਹਿਬ ਜਾ, ਉੱਥੇ ਜਾ ਕੇ ਸਹੁੰ ਚੱਕ, ਆਪਦੇ ਸਾਰੇ ਟੱਬਰ ਨੂੰ ਨਾਲ ਲੈ ਜਾ, ਵਿੱਚੇ ਆਪਦੇ ਜਵਾਕਾਂ ਨੂੰ, ਵਿੱਚੇ ਆਪਦੀ ਘਰ ਵਾਲੀ ਨੂੰ, ਵਿੱਚੇ ਆਪਦੇ ਸਾਲੇ ਨੂੰ। ਉਹਨੂੰ ਕਹ ਉੱਥੇ ਜਾ ਕੇ ਸਹੁੰ ਚੱਕ ਲਵੇ ਵੀ ਮੈਂ ਅੱਜ ਤੱਕ ਆਪਦੀ ਘਰ ਵਾਲੀ ਤੋਂ ਇਲਾਵਾ ਕਿਸੇ ਹੋਰ ਕੁੜੀ ਨਾਲ ਸੈਕਸ ਨਹੀਂ ਕੀਤਾ, ਕਿਸੇ ਹੋਰ ਕੁੜੀ ਨੂੰ ਮਾੜੀ ਨਿਗਾਹ।
ਇਹ ਗੱਲ ਤਾਂ ਮੈਂ ਬਰੈਂਪਟਨ ਵਾਲੇ ਦੀ ਮੰਨਦਾ, ਠੀਕ ਆ, ਮੈਂ ਇਹਨੂੰ ਸਹੀ ਕਹਿਣਾ ਵੀ ਆ ਕਿ ਇਹ ਐਸਪੈਕਟ 'ਚ ਮਣੀ ਆ ਨਾ ਕਿਹੜਾ ਭੈਣ ਚੋ, ਤੁਹਾਨੂੰ ਸਾਰਿਆਂ ਨੂੰ ਨਹੀਂ ਪਤਾ ਹੋਊਗਾ, ਮਨੀ ਬਾਈ ਜੀ ਆਟੋਜ਼ ਵਾਲਾ, ਇਹ ਲੈਂਦਾ ਕੁੜੀਆਂ ਨਾਲ ਕਰਦਾ ਸੈਕਸ ਸੁਕਸ ਕਹਿ ਸਕਦੇ ਹੋ ਤੁਸੀਂ ਕਰਦਾ ਆ। ਆ ਦੇਖ ਸਕਦੇ ਤੁਸੀਂ ਇਹਨੇ
नॉटी हो रहा के बहन के लौड़े।
ਕੁੜੀ ਨੂੰ ਮੈਸੇਜ ਕੀਤਾ, ਉਹਨੂੰ ਕਿਹਾ ਕਿ ਸਨੈਪਚੈਟ ਤੇ ਐਡ ਹੁੰਨੇ ਉੱਥੇ ਜ਼ਿਆਦਾ। ਭੈਣ ਦੇ ਆ ਲੌੜਿਆ, ਸਨੈਪਚੈਟ ਤੇ ਕੀ ਤੇਰਾ ਕੰਮ ਹੈ? ਆਫੀਸ਼ੀਅਲ ਆਫੀਸ਼ੀਅਲ ਆ ਜਿਹੜੇ, ਉਹਨਾਂ ਦਾ ਸਨੈਪਚੈਟ ਤੇ ਕੋਈ ਕੰਮ ਹੀ ਨਹੀਂ ਹੁੰਦਾ। ਅਸੀਂ ਕੰਮ ਨਹੀਂ ਕੀਤਾ ਕਿੱਥੇ ਤੇ ਭੈਣ ਚੋਦਾ ਸਨੈਪਚੈਟ ਸਾਨੂੰ ਤਾਂ ਨਹੀਂ ਕਿਸੇ ਮੈਡਮ ਨੇ ਐਡ ਕੀਤਾ। WhatsApp ਤੱਕ ਤਾਂ ਚੱਲ ਠੀਕ ਆ, WhatsApp ਤੇ ਫੋਨ ਕਰਨਾ ਹੁੰਦਾ ਆ। ਇਹ ਕੀ ਭੈਣ ਚੋਦ ਗੱਲ ਹੋਈ ਓਏ ਤੇਰੀ ਕਿ ਸਨੈਪਚੈਟ ਤੇ ਆ ਜਾ ਜਾ? ਇਹ ਗੱਲ ਨਹੀਂ ਮੰਨਦੀ ਵੀਰ ਜੀ, ਤੁਸੀਂ ਆਪਣੇ ਚੁਤੀਆਪ ਖਤਮ ਕਰੋ, ਇਹ ਗੰਦ ਆਪਣਾ ਹਟਾਓ। ਤੇ ਇਹਦੀ ਗੱਲ ਮੈਨੂੰ ਇਹ ਵੀ ਸਹੀ ਲੱਗੀ ਬਰੈਂਪਟਨ ਵਾਲੇ ਦੀ, ਇਹਨੇ ਮਨੀ ਦੀ ਗਈ ਕਿ ਮਨੀ ਕੂਸਾ ਪਹਿਲਾਂ ਤਾਂ ਕਿੱਦਾਂ ਕਿ ਕੁੜੀਆਂ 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 ਕਰਦਾ ਰਹਿੰਦਾ। ਤੇ ਜੇਕਰ ਇਹ ਕਿਹੜੀ ਵੀਡੀਓ ਆ ਤੁਸੀਂ ਦੇਖ ਸਕਦੇ ਆ, ਇਹ ਬੇਰ ਕਿਹੜੀ ਖਾਣ ਦੀ ਆ ਤੇਰੀ ਕਲਿੰਟਨ? ਇਹ ਆਪਣੀ ਜਨਾਨੀ ਨੂੰ ਜਾਂ ਆਪਣੀ ਕੁੜੀ ਨੂੰ ਕਹੀਂ ਖਾ ਕੇ ਦੇਖੇ ਇਦਾਂ ਹੀ, ਕਹੀਂ ਕਿ ਖਾਓ ਭੈਣ ਜੀ ਇਦਾਂ ਖਾਓ, ਇਦਾਂ ਸਵਾਦ ਲੱਗਦੇ ਬੇਰ, ਆਉਂ ਕਰਕੇ ਬੇਰ ਸਵਾਦ ਲੱਗਦੇ, ਐਂ ਕਰਕੇ ਬੇਰ ਵਾਲਾ ਇਸ਼ਾਰਾ ਨਹੀਂ, ਇਹ ਪੇ ਮਾਰਨ ਦਾ ਇਸ਼ਾਰਾ ਆ, ਠੀਕ ਹੈ। ਗੰਦ ਆਪਣਾ ਘਟਾ ਦਿਮਾਗ 'ਚ ਭੈਣ ਚੋਦਾ, ਕੁੱਖ ਚੰਗੀ ਚੀਜ਼ ਪਾ, ਪ੍ਰਮੋਸ਼ਨ ਕਰਨੀ ਕਿਸੇ ਭੈਣ ਚੋਦ ਉਹਦੀ ਕਰ, ਕੀ ਕਹਿੰਦੇ ਆਪਣੀ ਗੱਡੀਆਂ ਦੀ, ਨੱਡੀਆਂ ਦੀ ਨਹੀਂ। ਤੂੰ ਨੱਡੀਆਂ ਦੀ ਹੋਲਸੇਲ ਨਹੀਂ ਲਾਈ, ਤੂੰ ਗੱਡੀਆਂ ਦੀ ਹੋਲਸੇਲ ਲਾਈ ਆ। ਜੇਕਰ ਨੱਡੀਆਂ ਦੀ ਲਾਈ ਤਾਂ ਦੱਸ ਦੇ, ਬੜੇ ਬੇਸਬਰੇ ਆ ਲੋਕੀ ਬੈਠੇ ਬੈਠੇ, ਆਜੂਗੇ ਨੱਡੀਆਂ ਦੀ ਸੇਲ ਲੈਣ ਵੀ, ਠੀਕ ਆ। ਕੁੱਖ ਚੱਜ ਦਾ ਕੰਮ ਕਰੋ। ਤੇ ਕਲਿੰਟਨ ਦੀ ਗੱਲ ਕਰ ਲਾਂ ਜੀ, ਕਲਿੰਟਨ ਇੰਨੀ ਫੁੱਦੂ ਕੁੜੀ ਆ, ਮੈਂ ਨਹੀਂ ਕਿਹਾ ਇੱਕ ਵਾਰੀ ਵੀ ਕਿ ਮੈਂ ਕੁੜੀਆਂ ਦੀ ਰਿਸਪੈਕਟ ਕਰਦਾ, ਮੇਰੇ ਮਨ 'ਚ ਕੋਈ ਰਿਸਪੈਕਟ ਨਹੀਂ, ਮੇਰੇ ਮਨ 'ਚ ਉਹਦੀ ਰਿਸਪੈਕਟ ਆ ਜਿਹੜੀ ਚੰਗੀ ਆ, ਸਿੱਧੀ ਜਿਹੀ ਗੱਲ ਆ ਜੀ। ਮੇਰੇ ਮਨ 'ਚ ਕੋਈ ਗਸਤੀਆਂ ਦੀ ਰਿਸਪੈਕਟ ਨਹੀਂ, ਮੈਂ ਤਾਂ ਆਪ ਨਹੀਂ ਕਦੀ ਕਿਹਾ ਮੈਂ ਕਰਦਾ ਰਿਸਪੈਕਟ, ਠੀਕ ਹੈ, ਇਹੋ ਜਿਹੀ ਗਸਤੀਆਂ ਦੀ। ਇਹ ਕਲਿੰਟਨ ਆ ਜਿਹੜੀ, ਇਹ ਦੇਖ ਸਕਦੇ ਆ ਕਿੱਦਾਂ ਦੇ ਕੱਪੜੇ ਪਾਉਂਦੀ। ਇਹ ਕੱਪੜਾ ਲੀੜਾ ਚੰਗੇ ਢੰਗ ਨਾਲ ਪਾ ਕੇ ਰੱਖਿਆ ਕਰੋ, ਅਸੀਂ ਦੇਖਣਾ ਨਹੀਂ ਮਾਂ ਚੋਦਣ ਲੱਗੇ ਕਿਹਦੀ ਮਰਜ਼ੀ। ਰੁਖਸਾਰ ਨੂੰ ਵੀ, ਕਲਿੰਟਨ ਨੂੰ ਵੀ ਮੈਂ ਇਹੀ ਗੱਲ ਕਹਿਣਾ ਆ ਯਾਰ, ਉਹ ਵੀ ਕੀ ਕਰਨ ਵੈਸੇ, ਜਦੋਂ ਕੱਪੜੇ ਚੱਜ ਦੀਆਂ ਪਾਉਂਦੇ ਉਹਨਾਂ ਨੂੰ ਵੀ ਨਹੀਂ ਆਉਂਦੇ। ਚਲੋ ਇਹ ਰੰਡੀ ਰੋਣਾ ਏਦਾਂ ਹੀ ਰਹਿਣਾ ਆ। ਤੇ ਮਿੱਤਰੋ, ਮੈਂ ਤੁਹਾਨੂੰ ਇਹੀ ਕਹੂੰਗਾ ਕਿ ਤੁਸੀਂ ਆਪਣੇ ਪੱਖ ਥੱਲੇ ਕਮੈਂਟ ਕਰਕੇ ਦੱਸਿਓ ਕਿਹੜੀ ਜ਼ਰੂਰੀ ਚੀਜ਼ ਸੀ, ਮੈਂ ਉਹ ਦਿਖਾਤੀ ਤੁਹਾਨੂੰ ਇਹਨਾਂ ਦੀ ਕੰਟਰੋਵਰਸੀ। ਬਾਕੀ ਜੇਕਰ ਕੋਈ ਐਲੀਗੇਸ਼ਨ ਮੇਰੇ ਉੱਤੇ ਲਾਂਦਾ ਆ ਕਿ ਮੈਂ ਇਹਨਾਂ ਦਾ ਢੂਆ ਨਹੀਂ ਮਾਰਿਆ, ਇਹਨਾਂ ਨੇ ਮੈਨੂੰ ਦਿੱਤਾ ਸੀ ਮੌਕਾ, ਤੇ ਮੈਂ ਜ਼ਰੂਰ ਮਾਰੂੰਗਾ, ਵੱਧ ਚੜ੍ਹ ਕੇ ਮਾਰੂੰਗਾ ਹੁਣ ਅਗਲੀ ਵਾਰੀ। ਜੇਕਰ ਤੁਸੀਂ ਵਿੱਚੋਂ ਕਿਸੇ ਨੇ ਵੀ ਮੇਰੇ ਤੇ ਨਾ ਐਲੀਗੇਸ਼ਨ ਕੋਈ ਲਾਇਆ ਤਾਂ ਮੈਨੂੰ ਕੁੱਖ ਕਰਨ ਦੀ ਕੋਸ਼ਿਸ਼ ਕੀਤੀ, ਕਰ ਨਹੀਂ ਸਕਦੇ ਤੁਸੀਂ, ਮੇਰਾ ਕੱਖ ਨਹੀਂ ਪੱਟ ਸਕਦੇ, ਕਿਹੜਾ ਵੀ ਹੈਗਾ ਆ। ਭਰਾ ਆ ਮੇਰੇ ਵੱਡੇ ਵੱਡੇ, ਠੀਕ ਆ, ਬੜੇ ਬੈਠੇ। ਚੰਗਾ, ਧੰਨਵਾਦ।